ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਅੱਜ ਤੁਹਾਡੇ ਲਈ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਇਹ ਵੀ A B S company ਵਾਲੇ ਬੁੱਲ Armada ਬਾਰੇ ਆ। ਜਿਵੇਂ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ, Armada ਬੁੱਲ ਬਹੁਤ ਜਿਹੜਾ ਬੁੱਲਾਂ ਵਿੱਚ ਯੂਜ਼ ਹੋ ਰਿਹਾ, ਤੇ Armada ਬੁੱਲ ਦੀ ਵੱਛੀ ਬਾਰੇ ਜ਼ਰੂਰ ਦੱਸੋ ਵੀ ਉਹਨੂੰ ਆਪਾਂ ਕਿਹੜਾ ਸੀਮਨ ਯੂਜ਼ ਕਰ ਸਕਦੇ ਹਾਂ। ਤੇ ਜਿਹੜਾ ਕੰਪਨੀ ਨੇ ਰਿਕਮੈਂਡ ਕੀਤਾ, ਆਪਾਂ ਉਹੀ ਤੁਹਾਨੂੰ ਬੁੱਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ Armada ਦਾ ਤੁਸੀਂ ਆ ਕੋਡ ਦੇਖ ਸਕਦੇ ਹੋ, ਉਨੱਤੀ ਐਚ ਓ ਉੱਨੀ ਪੰਜ ਸੌ ਤਿਰਾਨਵੇਂ। ਤੇ ਉਸ ਤੋਂ ਬਾਅਦ ਜਿਹੜਾ ਇਸ ਵਿੱਚ ਤਿੰਨ ਲਾਈਨਾਂ ਦਾ ਸੁਮੇਲ ਦੱਸਦਾ, ਕ੍ਰਿਮਸਨ, ਗ੍ਰੇਨਾਈਟ ਤੇ ਡੈਲਟਾ। ਇਹ ਤਿੰਨ ਲਾਈਨਾਂ ਇਸ ਵਿੱਚ ਬੁੱਲ ਵਿੱਚ ਬੋਲਦੀਆਂ। ਤੇ ਇਸ ਬੁੱਲ ਨੂੰ ਜਿਹੜਾ ਕੰਪਨੀ ਨੇ ਸੀਮਨ ਰਿਕਮੈਂਡ ਕਰਨ ਲਈ ਕਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਇਹ ਬਹੁਤ ਹੀ ਚੰਗਾ ਬੁੱਲ ਹੈ, ਅਠਾਈ ਸੌ ਪਲੱਸ T P I ਦਾ ਬੁੱਲ ਆ ਜੀ, ਬਹੁਤ ਹੀ ਚੰਗਾ ਪਰਫਾਰਮੈਂਸ ਵਾਲਾ ਬੁੱਲ ਹੈ। Armada ਬੁੱਲ ਦੀ ਜੇ ਵੱਛੀ ਦੀ ਗੱਲ ਕਰੀਏ, ਉਹਨੇ ਪਹਿਲਾ ਸੂਆ ਛਪੰਜਾ ਲੀਟਰ ਦੁੱਧ ਦੇ ਕੇ ਰਿਕਾਰਡ ਤੋੜਿਆ ਸੀਗਾ। ਤੇ ਉਸ ਤੋਂ ਬਾਅਦ ਜੇ ਆਪਾਂ ਇਸ ਬੁੱਲ ਦੀਆਂ ਵੱਛੀਆਂ ਬਾਰੇ ਗੱਲ ਕਰੀਏ, ਤੁਸੀਂ ਕਿਹੜਾ ਸੀਮਨ ਯੂਜ਼ ਕਰ ਸਕਦੇ ਹੋ ਕੰਪਨੀ ਦੇ ਅਕੋਰਡਿੰਗ। ਕੰਪਨੀ ਨੇ ਸਭ ਤੋਂ ਪਹਿਲਾਂ ਹੈਮਰ ਬੁੱਲ ਯੂਜ਼ ਕਰਨ ਲਈ ਕਿਹਾ, ਤੇ ਉਸ ਤੋਂ ਬਾਅਦ ਆ ਜਾਂਦਾ ਪਾਈਪਰ ਬੁੱਲ। ਪਾਈਪਰ ਬੁੱਲ ਵੀ ਆਪਾਂ ਤੁਹਾਨੂੰ ਨੀਚੇ ਵੀਡੀਓ ਵਿੱਚ ਦਿਖਾਤਾ। ਪਾਈਪਰ ਬਾਰੇ ਆਪਾਂ ਵੀਡੀਓ ਵੀ ਬਣਾ ਚੁੱਕੇ ਹਾਂ। ਪਾਈਪਰ ਬੁੱਲ ਦੀਆਂ ਵੱਛੀਆਂ ਬਹੁਤ ਹੀ ਚੰਗੀਆਂ ਵੱਛੀਆਂ ਆਉਂਦੀਆਂ, ਤੇ ਤੁਸੀਂ Armada ਵਾਲੀ ਜਿਹੜੀ ਵੈੜ ਆਊਗੀ, ਉਹਨੂੰ ਪਾਈਪਰ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ। ਪਾਈਪਰ ਵੀ ਚਾਰ ਚੁਫੇਰਿਓਂ ਬਹੁਤ ਹੀ ਚੰਗਾ ਬੁੱਲ ਹੈ, ਦੁੱਧ ਵਾਲੇ ਪਾਸਿਓਂ ਵੀ, ਬਾਡੀ ਸਟਰਕਚਰ ਵਾਲੇ ਪਾਸੋਂ ਵੀ ਤੇ ਬਿਊਟੀ ਵਾਲੇ ਪਾਸੋਂ ਵੀ। ਇਸ ਲਈ ਫਿਰ ਤੁਸੀਂ ਪਾਈਪਰ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੀਸਰੇ ਨੰਬਰ ਤੇ ਆਉਂਦਾ ਜੀ ਸਪਾਈਕ ਬੁੱਲ। ਜਿਹੜੀ ਆਪਣੀ Armada ਬੁੱਲ ਵਾਲੀ ਵੱਛੀ ਆ, ਉਸ ਨੂੰ ਸਪਾਈਕ ਦਾ ਸੀਮਨ ਵੀ ਯੂਜ਼ ਕਰ ਸਕਦੇ ਹੋ। ਇਸ ਬੁੱਲ ਦਾ ਸੋਮੈਟਿਕ ਸੈੱਲ ਸਕੋਰ ਵੀ ਘੱਟ ਹੈ ਤੇ ਬਾਡੀ ਸਟਰਕਚਰ ਤੋਂ ਵੀ ਬਹੁਤ ਸਟਰੋਂਗ ਬੱਚੇ ਆਉਂਦੇ ਆ ਇਹਦੇ, ਤੇ ਦੁੱਧ 'ਚ ਵੀ ਬਹੁਤ ਅੱਪ ਜਾਣਗੇ। ਕੰਪਨੀ ਦੇ ਡਾਟਿਆਂ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ, ਸਪਾਈਕ ਦੀਆਂ ਵੱਛੀਆਂ ਵੀ ਬਹੁਤ ਹੀ ਟੌਪ ਰਿਕਾਰਡਡ ਵੱਛੀਆਂ ਬਣਨਗੀਆਂ। ਆਪਣੇ ਫੀਲਡ ਵਿੱਚ ਇਸ ਦੀਆਂ ਕਾਫੀ ਸਾਰੀਆਂ ਵੱਛੀਆਂ ਆ ਚੁੱਕੀਆਂ। ਆਪਾਂ ਸੈਕਸਡ ਸੀਮਨ ਹੀ ਜ਼ਿਆਦਾ ਯੂਜ਼ ਕੀਤਾ ਸੀਗਾ, ਕਮਰਸ਼ੀਅਲ ਸੀਮਨ ਵੀ ਯੂਜ਼ ਕੀਤਾ ਸੀ, ਪਰ ਸੈਕਸਡ ਸੀਮਨ ਆਪਾਂ ਬਹੁਤ ਜ਼ਿਆਦਾ ਯੂਜ਼ ਕੀਤਾ ਸੀ ਸਪਾਈਕ ਦਾ। ਵਾਹਿਗੁਰੂ ਦੀ ਕਿਰਪਾ ਨਾਲ ਵੱਛੀਆਂ ਆਈਆਂ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀਆਂ ਸਮੇਂ-ਸਮੇਂ ਤੇ। ਤੇ ਉਸ ਤੋਂ ਬਾਅਦ ਕੰਪਨੀ ਨੇ ਜਿਹੜੇ ਬੁੱਲ ਨਾ ਲਾਉਣ ਲਈ ਕਿਹਾ, ਉਹਨਾਂ ਬਾਰੇ ਵੀ ਤੁਹਾਨੂੰ ਆਪਾਂ ਦੱਸਦੇ ਹਾਂ। A B S ਦਾ ਟ੍ਰੈਮਿਫ, ਉਸ ਤੋਂ ਬਾਅਦ ਆ ਗਿਆ ਜੀ ਔਰਬਿਟ, ਮਿਰਰ, ਓਜ਼ਾਰਕ ਪੀ, let's go, Rockstar, Porter, ਹੈਕਫੰਡ, ਹਾਈਓਮ ਤੇ ਲੋਗੋਸਟਿਕ। ਇਹ ਬੁੱਲ ਆਪਾਂ ਨਹੀਂ ਯੂਜ਼ ਕਰਨੇ, ਕੰਪਨੀ ਨੇ ਇਹਨਾਂ ਦੀ ਮਨਾਹੀ ਕੀਤੀ ਆ। ਤੇ ਇਸ ਤੋਂ ਹਟ ਕੇ ਜੇ ਤੁਸੀਂ ਕੰਪਨੀ ਦਾ ਕੋਈ ਹੋਰ ਬੁੱਲ ਯੂਜ਼ ਕਰਨਾ, ਉਹ ਕਰ ਸਕਦੇ ਹੋ। ਹੋਰ ਕਿਸੇ ਕੰਪਨੀ ਦਾ ਵੀ, A B S the we bull use ਕਰ ਸਕਦੇ ਹੋ। ਤੇ ਬਾਕੀ ਜੇ ਤੁਹਾਨੂੰ ਹੋਰ ਚੰਗਾ ਤੇ ਬਾਕੀ ਜੇ ਤੁਹਾਨੂੰ ਕੋਈ ਹੋਰ ਬੁੱਲ ਚੰਗਾ ਲੱਗਦਾ, ਇਹਨਾਂ ਮਨਾ ਕੀਤੇ ਹੋਏ ਬੁੱਲਾਂ ਨੂੰ ਛੱਡ ਕੇ ਤੁਸੀਂ ਹੋਰ ਕਿਸੇ ਕੰਪਨੀ ਦਾ ਬੁੱਲ ਵੀ ਯੂਜ਼ ਕਰ ਸਕਦੇ ਹੋ। ਉਹਦੀ ਸਾਰੀ ਟੋਟਲ ਪਰਫਾਰਮੈਂਸ ਦੇਖ ਕੇ, ਸਮੈਟਿਕ ਸੈੱਲ ਸਕੋਰ ਵਗੈਰਾ ਦੇਖ ਕੇ ਸੀਮਨ ਯੂਜ਼ ਕਰ ਸਕਦੇ ਹੋ। A B S ਦਾ ਵੀ ਤੁਸੀਂ ਕੋਈ ਹੋਰ ਸੀਮਨ ਯੂਜ਼ ਕਰ ਸਕਦੇ ਹੋ ਇਹਨਾਂ ਤੋਂ ਇਲਾਵਾ। ਜੇ ਇਹ ਲਾਉਣ ਦੇ ਕਾਰਨ ਇਹ ਆ ਵੀ ਤੁਹਾਡੀ ਪਰਫਾਰਮੈਂਸ ਵੱਧਦੀ ਹੈ, ਮਿਲਕ ਵੀ ਵਧੂਗਾ, ਬਾਕੀ ਸਾਰੇ ਪੱਖਾਂ ਤੋਂ ਵਧੀਆ ਗੁਣ ਆਉਣਗੇ। ਆਪਣੀਆਂ ਜੇ ਤੁਸੀਂ ਨਵੀਆਂ ਤੇ ਹੋਰ ਪੁਰਾਣੀਆਂ ਇਦਾਂ ਦੀਆਂ ਵੀਡੀਓ ਦੇਖਣੀਆਂ, ਆਪਣੇ Sukhjeetmaan ਫੇਸਬੁੱਕ ਪੇਜ ਨੂੰ ਕਰ ਲਓ ਜੀ ਫੋਲੋ। ਤੇ ਜੇ ਆਪਣੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਹੁਣ ਜੋ ਤੁਸੀਂ ਜਿਸ ਬੁੱਲ ਤੇ ਜ਼ਿਆਦਾ ਕਮੈਂਟ ਕਰੋਗੇ, ਆਪਾਂ ਉਸ ਬੁੱਲ ਤੇ ਵੀਡੀਓ ਬਣਾ ਦਾਂਗੇ। ਵੀਡੀਓ ਦੇਖਣ ਲਈ ਧੰਨਵਾਦ।